ਹਾਏ ਮੈਂ ਓਏ, ਇਹਨੇ ਤਾਂ ਕਦੇ ਗੱਡੀ ਦੀ ਬੈਲਟ ਨਹੀਂ ਸੀ ਲਾਈ, ਤੁਸੀਂ ਕਿਵੇਂ?
ਕੀ ਇਹਨਾਂ ਦਾ ਕੀ ਨਾਂ ਸੀ ਤੁਹਾਡੇ ਜੋ?
ਅਮਰਵੀਰ ਸਿੰਘ ਪੰਨੂ।
ਇੱਕ ਅਮਰਵੀਰ ਸਿੰਘ।
ਹਾਂਜੀ।
ਕੀ ਲੱਗਦੇ ਨੇ ਤੁਹਾਡੇ?
ਮੇਰਾ ਬ੍ਰਦਰ ਆ।
ਬ੍ਰਦਰ ਲੱਗਦੇ।
ਹਾਂਜੀ।
ਤੇ ਕਿਹੜੇ ਕੰਟਰੀ ਸੀਗੇ ਜੀ ਇਹ?
ਇਹ ਕੈਨੇਡਾ।
ਤੇ ਕਿੰਨੀ ਦੇਰ ਤੋਂ ਗਏ ਹੋਏ ਸੀ?
ਇਹ 2022 ਦੇ ਵਿੱਚ ਗਿਆ ਕਰੋਨਾ ਤੋਂ ਬਾਅਦ।
ਅੱਛਾ ਜੀ।
ਹਾਂਜੀ।
ਤੇ ਕੀ ਕੰਮ ਕਰਦੇ ਸੀ ਉੱਥੇ?
ਡਰਾਈਵਿੰਗ।
ਤੇ ਜਿਹੜੀ ਡੈਥ ਆ ਉਹ ਕਿੱਦਾਂ ਹੁੰਦੀ ਆ, ਕੀ ਕਾਰਨ ਆ ਉਹਦਾ?
ਤੋਂ ਰਾਤ ਨੂੰ ਸੁੱਤੇ ਪਏ ਸੀਗੇ ਰੋਟੀ ਖਾ ਕੇ, ਉਸ ਤੋਂ ਬਾਅਦ ਮਤਲਬ ਜਦੋਂ ਦੇਖਿਆ ਮਾਰਨਿੰਗ ਦੇ ਵਿੱਚ, ਬਸ ਉੱਠੇ ਹੀ ਨਹੀਂ ਹੈਗੇ।
ਹੂੰ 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 ਹੂੰ।
ਅਮਰਵੀਰ ਸਿੰਘ ਇੱਕ ਸਾਡੇ ਕਟਾਰੀ ਨਗਰ ਦਾ ਨੌਜਵਾਨ, ਜਿਹੜਾ ਕਿ ਸੁਪਨੇ ਲੈ ਕੇ ਕੈਨੇਡਾ ਦੀ ਧਰਤੀ 'ਤੇ ਆਇਆ ਸੀ 4 ਸਾਲ ਪਹਿਲਾਂ। ਉੱਥੇ ਇੰਨਾ ਸਟ੍ਰੈਸ ਅਤੇ ਉਹ ਸਟ੍ਰੈਸ ਦੇ ਕਾਰਨ ਉਹਦੀ ਹਾਰਟ ਅਟੈਕ ਦੇ ਨਾਲ ਡੈਥ ਹੋ ਗਈ। ਬੜੀ ਮੰਦਭਾਗੀ ਖਬਰ ਹੈ। ਪੂਰਾ ਜਿਹੜਾ ਸਾਡਾ ਇਲਾਕਾ ਵਾ, ਸੋਗ ਦੀ ਲਹਿਰ ਸਾਡੇ ਇਲਾਕੇ ਦੇ ਵਿੱਚ ਹੈ ਅਤੇ ਅੱਜ ਸਾਡੇ ਵੀਰ ਦੀ ਜਿਹੜੀ ਲਾਸ਼ ਹੈ ਉੱਥੋਂ ਆਈ ਹੈ। ਅਤੇ ਜਿਹੜੇ ਸਾਡੇ ਨੌਜਵਾਨ ਲੱਖਾਂ ਪਲੱਸ 2 ਕਰਕੇ ਜਿਹੜੇ ਕੈਨੇਡਾ ਦੀ ਧਰਤੀ 'ਤੇ ਜਾਂਦੇ ਆ, ਉੱਥੇ ਕਿੰਨੇ ਸਟ੍ਰੈਸ ਦੇ ਵਿੱਚ, ਕਿੰਨੇ ਜੋਖਮਾਂ ਦੇ ਵਿੱਚ ਉੱਥੇ ਆਪਣੀ ਜ਼ਿੰਦਗੀ ਬਤੀਤ ਕਰਦੇ ਆ। ਇੱਥੋਂ ਪਤਾ ਲੱਗਦਾ ਕਿ ਇੰਨੀ ਛੋਟੀ ਉਮਰ ਦੇ ਵਿੱਚ ਹਾਰਟ ਅਟੈਕ ਦਾ ਆ ਜਾਣਾ ਅਤੇ ਉਹਨਾਂ ਦਾ ਜੋ ਉੱਥੇ ਰਹਿੰਦੇ ਹੋਇਆਂ ਜੋ ਜ਼ਿੰਦਗੀ ਆ, ਉਹ ਕਿੰਨੀ ਔਖੀ ਆ, ਇਸ ਗੱਲ ਤੋਂ ਪਤਾ ਲੱਗਦਾ। ਅਤੇ ਸਾਡੇ ਇਲਾਕੇ ਦੇ ਵਿੱਚ, ਸਮੁੱਚੇ ਇਲਾਕੇ ਦੇ ਵਿੱਚ ਅੱਜ ਬਹੁਤ ਹੀ ਦੁੱਖ ਅਤੇ ਅਫਸੋਸ ਦੀ ਗੱਲ ਆ ਕਿ ਕਟਾਰੀ ਨਗਰ ਦਾ ਨੌਜਵਾਨ ਜਿਹੜਾ ਕਿ ਚੰਗੀ ਜ਼ਿੰਦਗੀ ਲਈ ਕੈਨੇਡਾ ਗਿਆ ਸੀ, ਪਰ ਅੱਜ ਉਹ ਇਸ ਦੁਨੀਆ 'ਤੇ ਨਹੀਂ ਰਿਹਾ। ਅੱਜ ਉਸ ਦੀ ਜਿਹੜੀ ਡੈੱਡ ਬਾਡੀ ਆ, ਅੱਜ ਉਹ ਨਗਰ ਦੇ ਵਿੱਚ ਆ ਰਹੀ ਆ।